ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਖੀ ਹੈ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸਾਧਾਂ ਨਾਲ ਹੋਏ ਖਰੇ ਸੌਦੇ ਬਾਰੇ। ਇੱਕ ਦਿਨ ਬਾਬਾ ਨਾਨਕ ਜੀ ਆਪਣੇ ਘਰ ਵਿੱਚ ਬੈਠੇ ਮਸਤਾਨੇ ਤੌਰ ਤੇ ਤੇ ਪਿਤਾ ਮਹਿਤਾ ਕਾਲੂ ਜੀ ਬਾਹਰੋਂ ਆਏ। ਆ ਕਰ ਦੇਖਿਆ ਨਾਨਕ ਜੀ ਆਪਣੀ ਚਾਲੀ ਛੱਡੀ ਨਹੀਂ। ਮਹਿਤਾ ਕਾਲੂ ਦੇਖ ਕਰ ਬੜਾ ਰੰਜ ਹੋਇਆ ਅਤੇ ਆਖਿਆ, ਹੇ ਪੁੱਤਰ, ਤੇਰਾ ਧੋਖਾ ਮੈਨੂੰ ਖਾ ਗਿਆ, ਤੂੰ ਸਮਝਦਾ ਨਹੀਂ। ਤਾਂ ਗੁਰੂ ਨਾਨਕ ਜੀ ਨੇ ਆਖਿਆ, ਪਿਤਾ ਜੀ, ਹੁਣ ਸਾਨੂੰ ਬਖਸ਼ੋ, ਅੱਗੇ ਜੋ ਕੁਝ ਤੁਸੀਂ ਮੈਨੂੰ ਆਖੋਗੇ ਸੋਈ ਮੈਂ ਕਰਾਂਗਾ। ਤਾਂ ਉਹਨਾਂ ਦੇ ਪਿਤਾ ਜੀ ਕਾਲੂ ਨੇ ਆਖਿਆ, ਤੂੰ ਕੁਝ ਵਣਜ ਕਰਿਆ ਕਰ। ਤਾਂ ਬਾਬੇ ਜੀ ਕਿਹਾ, ਭਲਾ ਪਿਤਾ ਜੀ। ਤਾਂ ਕਾਲੂ ਕਿਹਾ, ਨਾਨਕ, ਤੂੰ ਵੀਹ ਰੁਪਏ ਲੈ ਜਾ ਤੇ ਕੋਈ ਖਰਾ ਸੌਦਾ ਖਰੀਦ ਕੇ ਲਿਆ। ਜੇ ਇੱਕ ਵਾਰ ਖਰਾ ਸੌਦਾ ਕਰ ਆਵੇਂਗਾ ਤਾਂ ਫਿਰ ਮੈਂ ਤੈਨੂੰ ਬਹੁਤ ਰੁਪਏ ਦੇਵਾਂਗਾ। ਤਾਂ ਫਿਰ ਗੁਰੂ ਨਾਨਕ ਜੀ ਨੇ ਕਿਹਾ, ਭਲਾ ਪਿਤਾ ਜੀ, ਤੁਸੀਂ ਆਪ ਦੇਖੋਗੇ ਜੋ ਮੈਂ ਕੈਸਾ ਸੌਦਾ ਕਰਾਂਗਾ। ਤਾਂ ਗੁਰੂ ਨਾਨਕ ਜੀ ਨੂੰ ਵੀਹ ਰੁਪਏ ਦਿੱਤੇ। ਭਾਈ ਬਾਲੇ ਨੂੰ ਬੁਲਾ ਕਰ ਕਿਹਾ, ਸੁਣ ਬਾਲਿਆ, ਤੂੰ ਸਿਆਣਾ ਹੈ, ਤੂੰ ਨਾਨਕ ਜੀ ਦੇ ਸੰਗ ਜਾ, ਜਿਵੇਂ ਇਹ ਵਣਜ ਕਰਨਾ ਸਿੱਖੇ ਤੂੰ ਇਸ ਦਾ ਸੰਗੀ ਹੈ। ਤਾਂ ਫਿਰ ਨਫਰ ਭਾਈ ਬਾਲੇ ਨੇ ਗੁਰੂ ਨਾਨਕ ਜੀ ਦੇ ਬਸਤਰ ਵੀ ਉਠਾ ਲਿੱਤੇ ਅਤੇ ਰੁਪਏ ਲੈ ਕੇ ਬਾਬੇ ਨਾਨਕ ਜੀ ਦੇ ਸੰਗ ਚੱਲੇ। ਮਹਿਤਾ ਕਾਲੂ ਨਗਰ ਦੇ ਬਾਹਰ ਕਿੰਨੀ ਕੁ ਦੂਰ ਤੱਕ ਸਿੱਖਿਆ ਦਿੰਦਾ ਨਾਲ ਤੁਰਿਆ ਗਿਆ। ਕਿਹਾ, ਪੁੱਤਰ ਨਾਨਕ, ਮੇਰੇ ਜੀਂਦੇ ਜੀ ਤੂੰ ਸਭੋ ਕੰਮ ਕਾਰ ਸੰਭਾਲ ਲਵੇਂ ਤਾਂ ਮੇਰਾ ਜੀ ਬਹੁਤ ਠੰਡਾ ਹੋਵੇ। ਤੇਰੇ ਜੰਮਿਆਂ ਤੇ ਮੈਨੂੰ ਇਹ ਭਰੋਸਾ ਹੋਇਆ ਸੀ ਜੋ ਜੈਸਾ ਮੈਂ ਪਦਾਰਥ ਕਮਾਉਂਦਾ ਹਾਂ, ਮੇਰੇ ਤੇ ਇਹ ਬਹੁਤ ਕਮਾਵੇਗਾ, ਮੇਰਾ ਜਸ ਹੋਵੇਗਾ। ਸੋ ਤੂੰ ਵਣਜ ਕਰਨਾ ਸਿੱਖੇਗਾ, ਖੱਤਰੀਆਂ ਵਾਲੀ ਚਾਲੀ ਤੂੰ ਕਰੇਗਾ, ਬਹੁਤ ਸਾਰਾ ਪਦਾਰਥ ਖੱਟ ਕਰ ਘਰ ਲਿਆਏਗਾ ਤਾਂ ਮੇਰਾ ਜੀ ਠੰਡਾ ਹੋਵੇਗਾ। ਸੋ ਖਰਾ ਸੌਦਾ ਕਰੀਂ। ਐਸੀ ਸਿੱਖਿਆ ਦੇ ਕਰ ਕਾਲੂ ਪਿਛਾਂਹ ਮੁੜਿਆ। ਬਾਬਾ ਨਾਨਕ ਜੀ ਅਤੇ ਭਾਈ ਬਾਲਾ ਸਿਧਾਰੇ ਕਾਲੂ ਬਹੁਤ ਮੋਹ ਕਰਕੇ ਪਿਛਾਂਹ ਪਰਤੇ ਦੇਖਦਾ ਤੇ ਘਰ ਨੂੰ ਆਇਆ। ਬਾਲੇ ਨੂੰ ਗੁਰੂ ਨਾਨਕ ਜੀ ਵਾਰਤਾ ਸੁਣਾਉਂਦੇ ਭਗਤੀ ਵੈਰਾਗ ਗਿਆਨ ਨਾਲ ਮਿਲੀਆਂ ਹੋਈਆਂ ਸਣੇ ਸਣੇ ਚਲੇ ਜਾਂਦੇ ਹਨ। ਬਾਰਾਂ ਕੋਸ ਪੰਧ ਗਏ ਤਾਂ ਇੱਕ ਬਣ ਹੈ, ਉੱਥੇ ਸੰਤ ਮੰਡਲੀ ਬੈਠੀ ਹੈ, ਤਪਸਵੀ ਤਪ ਕਰਦੇ ਹਨ, ਕੋਈ ਖੜੀਆਂ ਬਾਹਾਂ ਕਰਕੇ ਬੈਠੇ ਹਨ, ਕੋਈ ਸੰਤ ਖੜੇ ਹੋਏ ਹਨ।
ਤੇ ਕੋਈ ਪਦਮਾਸਨ ਲਾਈ ਬੈਠੇ ਹਨ, ਕੋਈ ਧੂਣੀਆਂ ਤਪਦੇ ਹਨ ਤੇ ਕੋਈ ਸਿੰਧਾਸਨ ਕਰ ਬੈਠੇ ਹਨ। ਕਈ ਇੱਕ ਕੁਪੀਨ ਪਹਿਰੇ ਹੋਰ ਕੱਪੜਾ ਤਿਆਗ ਬੈਠੇ ਹਨ। ਦਿਗੰਬਰ ਇੱਕ ਜਲ ਵਿੱਚ ਬੈਠੇ ਹਨ, ਇੱਕ ਪੁਸਤਕ ਪੜ੍ਹਦੇ ਹਨ, ਇੱਕ ਮੌਨ ਧਾਰੀ ਬੈਠੇ ਹੋਏ ਹਨ। ਜਿਨ੍ਹਾਂ ਨੂੰ ਪਰਲੋਕ ਦੇ ਸੁੱਖਾਂ ਦੀ ਚਾਹ ਹੈ, ਇਸ ਸੁੱਖ ਤਿਆਗ ਕੇ ਕਿਨਾਰਾ ਕਰ ਇਕਾਂਤ ਬੈਠੇ ਹੋਏ ਹਨ। ਸਰਬ ਸੰਤ ਮੰਡਲੀ ਵਿੱਚ ਇੱਕ ਮਹੰਤ ਜੀ ਬੈਠੇ ਹਨ। ਮ੍ਰਿਗਸ਼ਾਲਾ ਜਿਨ੍ਹਾਂ ਦੇ ਹੇਠ ਬ੍ਰਿਸ਼ੀ ਹੈ, ਬ੍ਰਿਛ ਕੀ ਤੁਚਾ ਜਿਨਕੀ ਕੁਪੀਨ ਹੈ, ਸਿਰ ਪਰ ਜੜਾਓਂ ਕਾ ਮੁਕਟ ਹੈ ਔਰ ਹਿਰਦੇ ਮੇਂ ਜਿਨਕੇ ਜਗਦੀਸ਼ ਕਾ ਧਿਆਨ ਹੈ। ਇੱਕ ਸਾਧੂ ਪਾਸ ਪੁਸਤਕ ਪੜ੍ਹ ਰਿਹਾ ਹੈ। ਇਸ ਸੰਤ ਸਭਾ ਕੋ ਦੇਖਕਰ ਬਾਬਾ ਨਾਨਕ ਜੀ ਖੜੇ ਹੋਏ ਕਰ ਦੇਖਣ ਲੱਗੇ ਔਰ ਭਾਈ ਬਾਲਾ ਪ੍ਰਤੀ ਬਾਬੇ ਨਾਨਕ ਜੀ ਕਿਹਾ, ਹੇ ਬਾਲਾ ਜੀ, ਇਸ ਖਰੇ ਸੌਦੇ ਨਾਲੋਂ ਹੋਰ ਕੋਈ ਸੌਦਾ ਚੰਗਾ ਨਹੀਂ। ਇਸ ਅਮੋਲ ਸੌਦੇ ਨੂੰ ਨਹੀਂ ਛੱਡ ਸਕਦਾ। ਪਿਤਾ ਜੀ ਦੀ ਆਗਿਆ ਵੀ ਖਰੇ ਸੌਦੇ ਦੀ ਹੈ, ਸੋ ਇਸ ਤੋਂ ਚੰਗਾ ਵਣਜ ਹੋਰ ਕੌਣ ਹੈ? ਇਹ ਰੁਪਏ ਇਨਕੋ ਚੜਾਵਤੇ ਹੈ, ਸੋ ਭੋਜਨ ਬਸਤਰ ਕਰਕੇ ਇਹ ਖੁਸ਼ੀ ਹੋਵੇਂਗੇ। ਇਹ ਬਚਨ ਬਾਬੇ ਦੇ ਸੁਣ ਕੇ ਭਾਈ ਬਾਲਾ ਜੀ ਨੇ ਆਖਿਆ, ਮਹਾਰਾਜ, ਪਿਤਾ ਮਹਿਤੇ ਕਾਲੂ ਦਾ ਡਰ ਹੈ, ਉਸਨੇ ਵਣਜ ਕਰਨ ਵਾਸਤੇ ਤੁਹਾਨੂੰ ਰੁਪਏ ਦਿੱਤੇ ਹਨ ਅਤੇ ਸੁਭਾਅ ਦੇ ਵੀ ਕਠੋਰ ਹੈ, ਸੋ ਤੁਸੀਂ ਜਾਣੋ, ਮੈਂ ਆਪ ਦਾ ਅਨੁਸਾਰੀ ਹਾਂ। ਜੋ ਤੁਸੀਂ ਹੀ ਮਹਿਤੇ ਕਾਲੂ ਨਾਲ ਸਮਝ ਲੈਣਾ, ਮੇਰੇ ਨਾਲ ਕੋਈ ਝਗੜਾ ਝਗੜੇ, ਮੈਂ ਆਪ ਦਾ ਅਨੁਸਾਰੀ ਹਾਂ, ਅੱਗੇ ਵੀ ਅਤੇ ਹੁਣ ਵੀ। ਜਿਸ ਤਰ੍ਹਾਂ ਆਗਿਆ ਦਿੰਦੇ ਹੋ ਮੈਂ ਉਸੇ ਤਰ੍ਹਾਂ ਕਰਾਂਗਾ। ਇੰਨਾ ਕਹਿ ਵੀਹ ਰੁਪਏ ਲੈ ਕੇ ਭਾਈ ਬਾਲਾ ਜੀ ਨੇ ਨਾਨਕ ਜੀ ਦੇ ਹੱਥ ਦਿੱਤੇ। ਸੋ ਰੁਪਏ ਲੈ ਕਰ ਗੁਰੂ ਜੀ ਸੰਤਾਂ ਕੇ ਪਾਸ ਜਾ ਬੈਠੇ ਔਰ ਕੋਮਲ ਬਾਣੀ ਸੇ ਪਹਿਲੇ ਨਮਸਕਾਰ ਕਰੀ। ਕਰੁਣਾ ਨਿਧਾਨ ਗੁਰੂ ਜੀ ਨੇ ਪੁੱਛਿਆ, ਸੰਤ ਜੀ, ਆਪ ਬਸਤਰ ਨਹੀਂ ਪਹਿਨਤੇ, ਹਾਥ ਨਹੀਂ ਆਵਦਾ ਕਿ ਪਹਿਨਦੇ ਹੀ ਨਹੀਂ। ਰਾਤ ਦਿਨ ਧੁੱਪ ਪਾਲਾ ਸਰਦੀ ਗਰਮੀ ਸਹਾਰਤੇ ਹੋ, ਬਰਖਾ ਪੜਤੀ ਦਿਗੰਬਰ ਹੀ ਰਹਤੇ ਹੋ, ਆਪ ਦਾ ਸਰੀਰ ਦਿਵਿਆ ਜੋਤ ਹੈ, ਭਸਮ ਲਗਾ ਰੱਖੀ ਹੈ। ਇੰਨਾ ਸੁਣਕਰ ਸੰਤ ਨੇ ਕਿਹਾ, ਹੇ ਭਾਈ, ਹਮ ਨਿਰਬਾਣ ਸਾਧ ਹੈਂ, ਬਸਤਰ ਕਾ ਸੰਜਮ ਹੀ ਰੱਖਣਾ ਚਾਹੀਦਾ ਔਰ ਤੈਨੂੰ ਕਿਆ ਪ੍ਰਯੋਜਨ ਹੈ ਪੁੱਛਣੇ ਕਾ? ਤਾਂ ਭਾਈ ਬਾਲਾ ਜੀ ਕਿਹਾ, ਨਾਨਕ ਜੀ, ਤੂੰ ਚੱਲ ਕੇ ਸੌਦਾ ਖਰੀਦ ਜੋ ਕੁਛ ਕਾਲੂ ਨੇ ਕਿਹਾ ਹੈ। ਤਾਂ ਨਾਨਕ ਜੀ ਆਖਿਆ, ਬਾਲਾ, ਮੈਨੂੰ ਪਿਤਾ ਨੇ ਖਰਾ ਸੌਦਾ ਖਰੀਦਣਾ ਆਖਿਆ। ਬਾਲਾ, ਤੂੰ ਵੀ ਮਸਲਤ ਖਰੇ ਸੌਦੇ ਖਰੀਦਣ ਦੀ ਦੇ, ਮੈਂ ਖਰਾ ਸੌਦਾ ਕਰਾਂ। ਤਾਂ ਭਾਈ ਬਾਲੇ ਨੇ ਕਿਹਾ, ਮੈਂ ਕਿਆ ਆਖਦਾ ਹਾਂ, ਤੂੰ ਪੁੱਤਰ ਹੈ ਤੇ ਉਹ ਪਿਤਾ ਹੈ। ਤਾਂ ਫਿਰ ਗੁਰੂ ਨਾਨਕ ਜੀ ਨੇ ਆਖਿਆ, ਸੰਤ ਜੀ, ਤੁਮ ਬਸਤਰ ਨਹੀਂ ਪਹਿਨਤੇ ਤਾਂ ਭੋਜਨ ਵੀ ਨਹੀਂ ਕਰਦੇ ਹੋਵੋਗੇ।
ਤਾਂ ਫਿਰ ਮਹੰਤ ਨੇ ਕਿਹਾ, ਅਰੇ ਬਾਲਕ, ਜੋ ਪਰਮੇਸ਼ਰ ਭੇਜਦਾ ਸੋ ਹਮ ਖਾ ਲੇਤੇ हैं, हम तो उदासी हैं, इस वास्ते हम उद्यान में बसते हैं, बस्ती में नहीं बसते। तो गुरु नानक जी ने कहा कि आपका नाम क्या है? संत ने कहा, नाम हमारा संत रैन है। सुनकर ਨਾਨਕ ਜੀ ਬੜੇ ਪ੍ਰਸੰਨ ਹੋਏ ਔਰ ਕਿਹਾ, ਬਾਲਾ, ਇਹ ਖਰਾ ਸੌਦਾ ਮੈਂ ਨਹੀਂ ਛੱਡ ਸਕਦਾ, ਇਹ ਖਰਾ ਸੌਦਾ ਹੈ, ਇਸ ਮੇਂ ਤੋਟਾ ਨਹੀਂ, ਵਾਧਾ ਹੀ ਹੈ। ਤਾਂ ਭਾਈ ਬਾਲੇ ਨੇ ਕਿਹਾ, ਨਾਨਕ ਜੀ, ਤੁਸੀਂ ਜਾਣੋ ਅਤੇ ਕਾਲੂ ਜਾਣੇ ਅਤੇ ਮੈਂ ਕੀ ਜਾਣਾਂ ਇਹ ਖਰਾ ਸੌਦਾ ਹੈ ਜਾਂ ਖੋਟਾ ਹੈ। ਗੁਰੂ ਨਾਨਕ ਜੀ ਵੀਹ ਰੁਪਏ ਲੈ ਕੇ ਭਾਈ ਬਾਲੇ ਪਾਸੋਂ ਮਹੰਤ ਦੇ ਅੱਗੇ ਰੱਖੇ। ਤਾਂ ਮਹੰਤ ਨੇ ਆਖਿਆ, ਅਰੇ ਬਾਲਕ, ਵੀਹ ਰੁਪਏ ਹਮਾਰੇ किसी काम नहीं, तुझको बाप ने व्यापार के लिए दिए हैं ਅਤੇ ਤੂੰ ਫਕੀरों को क्यों देता है? ਤੇਰੀ ਅਵਸਥਾ ਛੋਟੀ ਹੈ ਅਤੇ ਤੇਰਾ ਵਿਵਹਾਰ ਪਿਤਾ ਦੇ ਅਧੀਨ ਹੈ, ਸੋ ਬਾਪ ਨੇ ਤੇਰੇ ਕੋ किसी काम ਕੇ ਵਾਸਤੇ ਭੇਜਾ ਹੈ, ਤੂੰ ਰੁਪਏ ਫਕੀਰਾਂ ਨੂੰ ਦਿੰਦਾ ਹੈ। ਤਾਂ ਨਾਨਕ ਜੀ ਨੇ ਕਿਹਾ, ਸੁਣੋ ਸੰਤ ਜੀ, ਮੈਨੂੰ ਪਿਤਾ ਨੇ ਖਰਾ ਸੌਦਾ ਕਰਨ ਭੇਜਿਆ ਹੈ, ਸੋ ਇਹ ਖਰਾ ਸੌਦਾ ਹੈ, ਹੋਰ ਸੌਦੇ ਖੋਟੇ ਹਨ। ਤਾਂ ਮਹੰਤ ਨੇ ਕਿਹਾ, ਹੇ ਲੜਕੇ, ਤੇਰਾ ਨਾਉਂ ਕਿਆ ਹੈ ਔਰ ਤੂੰ ਹੁੰਦਾ ਕੌਣ ਹੈ? ਤਾਂ ਨਾਨਕ ਜੀ ਨੇ ਕਿਹਾ, ਮੇਰਾ ਨਾਮ ਤਾਂ ਨਾਨਕ ਨਿਰੰਕਾਰੀ ਹੈ ਅਤੇ ਕਾਲੂ ਖੱਤਰੀ ਦਾ ਪੁੱਤਰ ਹਾਂ। ਤਾਂ ਮਹੰਤ ਬੋਲਿਆ, ਬਾਲਕ, ਇਹ ਕਿਆ ਨਾਨਕ ਨਿਰੰਕਾਰੀ ਅਤੇ ਕਾਲੂ ਖੱਤਰੀ ਕਾ ਬੇਟਾ ਕਿਹਾ? ਤਾਂ ਗੁਰੂ ਨਾਨਕ ਜੀ ਨੇ ਕਿਹਾ, ਮਹੰਤ ਜੀ, ਪਹਿਲੇ ਸਤਯੁਗ ਵਿੱਚ ਨਿਰੰਕਾਰ ਜੀ ਕੀ ਭਗਤੀ ਕਰੀ, ਸੋ ਭਗਤੀ तो हमारी पूरी नहीं हुई। ਤ੍ਰੇਤੇ ਯੁਗ ਮੇਂ ਅਰ ਦੁਆਪਰ ਯੁਗ ਮੇਂ ਨਿਰੰਕਾਰ ਜੀ ਦੀ ਭਗਤੀ ਕਰੀ, ਸੋ ਸੰਪੂਰਨ ਹੋਈ। ਤਦ ਵੀ ਹਮ ਨਿਰੰਕਾਰ ਥੇ, ਅਬ ਵੀ ਹਮ ਨਿਰੰਕਾਰ ਹੈਂ। ਤਾਂ ਮਹੰਤ ਨੇ ਕਿਹਾ, ਬਾਲਕ, ਕੁਝ ਮੰਗ। ਤਾਂ ਗੁਰੂ ਜੀ ਨੇ ਕਿਹਾ, ਮੈਂ ਕਿਆ ਮੰਗਾਂ, ਇੱਕ ਨਿਰੰਕਾਰ ਹੀ ਮੰਗਤਾ ਹੋ। ਮਹੰਤ ਨੇ ਕਿਹਾ, ਹੇ ਬਾਲਕ, ਤੂੰ ਤਾਂ ਆਪ ਹੀ ਨਿਰੰਕਾਰ ਹੋ ਰਿਹਾ ਹੈ, ਹਮ ਤੁਝਕੋ ਕਿਆ ਦੇਵੇਂ, ਪਰ ਇਹ ਕਾਮ ਕਰ, ਇਹ ਰੁਪਏ ਹਮਾਰੇ ਕੰਮ ਨਹੀਂ, ਇਨਕਾ ਸੀਧਾ ਤੁਮ ਜਾਕਰ ਲਿਆ ਦੇਵੋ ਜੋ ਇਹ ਅਤੀਤ ਭੋਜਨ ਬਣਾ ਕਰ ਖਾਵੇਂਗੇ। ਤਬ ਗੁਰੂ ਨਾਨਕ ਜੀ ਰੁਪਏ ਲੈ ਕਰ ਇੱਕ ਨਗਰੀ ਵਿੱਚ ਗਏ। ਆਟਾ, ਚਾਵਲ, ਖੰਡ, ਘਿਓ, ਦੁੱਧ, ਬਰਤਨ ਸਭ ਕੁਝ ਲੈ ਕਰ ਸੰਤਾਂ ਦੇ ਪਾਸ ਲਿਆ ਕਰ ਰੱਖ ਦਿੱਤੇ ਔਰ ਮੱਥਾ ਟੇਕਿਆ। ਤਾਂ ਮਹੰਤ ਬੋਲਿਆ, ਨਾਨਕ ਜੀ, ਤੁਮ ਆਪ ਨਿਰੰਕਾਰ ਰੂਪ ਹੋ, ਨਿਰੰਕਾਰ ਹੀ ਨਾਨਕ ਰੂਪ ਧਾਰਿਆ ਹੈ। ਅਸਾਂ ਨੇ ਅੱਛੀ ਤਰ੍ਹਾਂ ਖੋਜ ਦੇਖਿਆ ਹੈ, ਸੱਤ ਬ੍ਰਤ ਇਹਨਾਂ ਅਤੀਤੋਂ ਕੋ ਬੀਤ ਗਏ ਹਨ, ਸੱਤ ਦਿਨ ਭੁੱਖਿਆਂ ਲੰਘ ਗਏ ਹਨ। ਸ਼ਾਂਤ ਰੂਪ ਨਾਨਕ ਜੀ, ਅਬ ਤੁਮ ਜਾਵੋ। ਤਾਂ ਗੁਰੂ ਨਾਨਕ ਜੀ ਨੇ ਮੱਥਾ ਟੇਕਿਆ ਔਰ ਭਾਈ ਬਾਲਾ ਜੀ ਨੂੰ ਨਾਲ ਲੈ ਕੇ ਉੱਠ ਚੱਲੇ।
ਜਦ ਬਾਬਾ ਜੀ ਉੱਠ ਆਏ ਤਾਂ ਉਸ ਮਹੰਤ ਨੂੰ ਇੱਕ ਅਤੀਤ ਨੇ ਆ ਕੇ ਪੁੱਛਿਆ, ਜੋ ਮਹੰਤ ਜੀ ਇਸ ਬਾਲਕ ਕੋ ਤੁਮਨੇ ਉਠਾ ਕਿਉਂ ਦਿਆ, ਉਸਨੇ ਤੁਮਾਰੀ ਸੇਵਾ ਕਰਨੀ ਸੀ। ਤਾਂ ਮਹੰਤ ਨੇ ਕਿਹਾ, ਸੁਣੋ ਅਤੀਤ ਜੀ, ਉਹ ਆਪ ਨਿਰੰਕਾਰ ਸੀ ਔਰ ਹਮਾਰੀ ਖਬਰ ਕੇ ਵਾਸਤੇ ਆਇਆ ਸੀ। ਨਿਰੰਕਾਰੀ ਜੀ ਨੇ ਭੇਜਿਆ ਥਾ, ਹਮ ਤੋ ਆਪਣਾ ਸੀਧਾ ਲੈਣਾ ਥਾ ਔਰ ਸੇਵਾ ਨਹੀਂ ਕਰਾਉਣੀ। ਉਸਕਾ ਤੇਜ ਹਮਾਰੇ ਸੇ ਸਹਾਰਿਆ ਨਹੀਂ ਗਿਆ, ਇਸ ਵਾਸਤੇ ਹਮਨੇ ਉਸਕੋ ਵਿਦਾ ਦੀ ਹੈ। ਗੁਰੂ ਨਾਨਕ ਜੀ ਉਹਨਾਂ ਸਾਧੂਆਂ ਕੋਲੋਂ ਉੱਠ ਕਰ ਜਾਂ ਦੋ ਤਿੰਨ ਕੋਸ ਆਏ ਤਾਂ ਗੁਰੂ ਨਾਨਕ ਜੀ ਭਾਈ ਬਾਲਾ ਜੀ ਨੂੰ ਪੁੱਛਣ ਲੱਗੇ, ਭਾਈ ਬਾਲਾ ਅਸਾਂ ਕਿਆ ਕੀਤਾ? ਤਾਂ ਭਾਈ ਬਾਲਾ ਜੀ ਨੇ ਆਖਿਆ, ਸੁਣੋ ਨਾਨਕ ਜੀ, ਮੈਂ ਕੁਛ ਰੁਪਏ ਖਾ ਨਹੀਂ ਲਿੱਤੇ, ਤੁਸਾਂ ਮੰਗੇ ਸੋ ਮੈਂ ਤੁਹਾਨੂੰ ਕੱਢ ਦਿੱਤੇ ਨੇ। ਤਾਂ ਗੁਰੂ ਨਾਨਕ ਜੀ ਨੇ ਕਿਹਾ, ਭਾਈ ਬਾਲਾ ਅਸੀਂ ਭੁੱਲੇ ਕਿਉਂ? ਤਾਂ ਬਾਲੇ ਆਖਿਆ, ਨਾਨਕ ਜੀ ਤੂੰ ਜਾਣੇ ਜੇ ਭੁੱਲਿਆ ਹੈ ਤਾਂ ਤੂੰ ਜਾਣ, ਜੇ ਨਹੀਂ ਭੁੱਲਿਆ ਤਾਂ ਤੂੰ ਜਾਣ। ਜੈਸੇ ਅੱਲੜ ਤੁਸੀਂ ਹੋ ਤੈਸਾ ਅੱਲੜ ਮੈਂ ਹਾਂ, ਅੱਗੇ ਕਾਲੂ ਜਾਣੇ ਜਾਂ ਤੁਸੀਂ ਜਾਣੋ। ਐਸੇ ਬਾਤਾਂ ਕਰਦੇ ਕਰਦੇ ਤਲਵੰਡੀ ਦੇ ਨਿਕਟ ਪਹੁੰਚੇ ਤਾਂ ਗੁਰੂ ਨਾਨਕ ਜੀ ਡਰਦੇ ਪਿਤਾ ਪਾਸੋਂ ਪਿੰਡ ਵਿੱਚ ਨਾ ਵੜੇ। ਇੱਕ ਤਲਾਅ ਸੀ ਪਾਣੀ, ਉਸ ਵਿੱਚ ਨਹੀਂ, ਉੱਥੇ ਜਾ ਕੇ ਬੈਠੇ ਰਹੇ ਔਰ ਬਾਲਾ ਜੀ ਆਪਣੇ ਘਰ ਆ ਵੜੇ। ਤਾਂ ਗੁਰੂ ਨਾਨਕ ਜੀ ਘਰ ਗਏ ਹੀ ਨਹੀਂ, ਬਾਹਰ ਹੀ ਰਹੇ। ਤਾਂ ਕਾਲੂ ਨੂੰ ਖਬਰ ਹੋਈ ਜੇ ਬਾਲਾ ਆਪਣੇ ਘਰ ਆ ਵੜਿਆ ਹੈ ਤੇ ਨਾਨਕ ਜੀ ਨਹੀਂ ਆਏ। ਤਾਂ ਕਾਲੂ ਨੇ ਨਫਰ ਭੇਜ ਕੇ ਬਾਲੇ ਨੂੰ ਬੁਲਾਇਆ। ਬਾਲਾ ਕਾਲੂ ਜੀ ਦਾ ਫਰਮਾਨ ਸੁਣਕਰ ਘਰ ਨੂੰ ਆਇਆ। ਜਬ ਪਾਸ ਗਿਆ ਤਾਂ ਕਾਲੂ ਨੇ ਪੁੱਛਿਆ, ਆਓ ਬਾਲਾ ਜੀ, ਨਾਨਕ ਜੀ ਕਿੱਥੇ ਨੇ ਅਤੇ ਰੁਪਏ ਕਿੱਥੇ ਹੈ ਅਤੇ ਕਿਤੇ ਰੁੱਸ ਗਿਆ, ਆ ਕੇ ਵਪਾਰ ਵਿੱਚ ਲੱਗ ਰਿਹਾ ਹੈ? ਤਾਂ ਬਾਲੇ ਨੇ ਬੈਠ ਕਰ ਆਖਿਆ, ਮਹਿਤਾ ਜੀ, ਨਾਨਕ ਜੀ ਬਾਰਾਂ ਕੋਹ ਪੈਂਡਾ ਜਦ ਗਏ ਤਾਂ ਇੱਕ ਬਣ ਆਇਆ, ਇੱਕ ਸੰਤ ਮੰਡਲੀ ਉੱਥੇ ਉਤਰੀ ਹੋਈ ਸੀ। ਤਿੰਨਾਂ ਨੂੰ ਦੇਖ ਕੇ ਜਾਂਦਿਆਂ ਜਾਂਦਿਆਂ ਖੜ੍ਹੇ ਹੋ ਗਏ ਅਤੇ ਰੁਪਏ ਮੈਥੋਂ ਲੈ ਕੇ ਉਹਨਾਂ ਫਕੀਰਾਂ ਨੂੰ ਖਵਾ ਦਿੱਤੇ ਹਨ। ਤੇ ਕਾਲੂ ਨੇ ਆਖਿਆ, ਰਬਾਲਾ, ਮੈਂ ਜੋ ਤੈਨੂੰ ਨਾਨਕ ਦੇ ਨਾਲ ਭੇਜਿਆ ਸੋ ਇਸ ਵਾਸਤੇ ਭੇਜਿਆ ਸੀ ਜੋ ਰੁਪਏ ਫਕੀਰਾਂ ਨੂੰ ਖਵਾ ਆਵੇ। ਤਾਂ ਬਾਲੇ ਨੇ ਆਖਿਆ, ਮਹਿਤਾ ਜੀ, ਤੈਂ ਜੋ ਨਾਨਕ ਨੂੰ ਖਰਾ ਸੌਦਾ ਕਰਨ ਵਾਸਤੇ ਆਖਿਆ ਸੀ, ਜੋ ਤੂੰ ਖਰਾ ਸੌਦਾ ਕਰੀਂ ਸੋ ਨਾਨਕ ਜੀ ਨੇ ਖਰਾ ਸੌਦਾ ਕੀਤਾ ਹੈ, ਭਾਵੇਂ ਕੂਕ ਭਾਵੇਂ ਨਹੀਂ ਕੂਕ। ਤਾਂ ਕਾਲੂ ਨੇ ਆਖਿਆ, ਬਾਲਾ ਤੂੰ ਮੈਨੂੰ ਦੱਸ ਤਾਂ ਸਹੀ ਜੋ ਨਾਨਕ ਹੁਣ ਕਿੱਥੇ ਹੈ? ਤਾਂ ਭਾਈ ਬਾਲਾ ਜੀ ਅਤੇ ਕਾਲੂ ਨਾਨਕ ਜੀ ਨੂੰ ਢੂੰਡਣ ਵਾਸਤੇ ਚਲੇ ਗਏ ਅਤੇ ਮਾਤਾ ਤ੍ਰਿਪਤਾ ਜੀ ਸੁਣਕਰ ਵੱਡੀ ਸ਼ੋਕ ਆਤਰ ਹੋਕਰ ਪਛਤਾਣ ਲੱਗੀ।
ਅਤੇ ਨਾਨਕ ਜੀ ਦੇ ਢੂੰਡਣ ਵਾਸਤੇ ਹੋਰ ਨਫਰਾਂ ਨੂੰ ਦੌੜਾਇਆ ਅਤੇ ਨਾਨਕੀ ਜੀ ਨੂੰ ਭੇਜਿਆ ਔਰ ਕਿਹਾ, ਹੇ ਬੀਬੀ, ਤੇਰੇ ਪਿਤਾ ਕੋ ਵੱਡਾ ਕ੍ਰੋਧ ਹੋ ਰਿਹਾ ਹੈ, ਦੇਖ ਕਿਤੇ ਨਾਨਕ ਜੀ ਨੂੰ ਕੁਛ ਦੁੱਖ ਨਾ ਦੇਵੇ। ਤਾਂ ਅੱਗੇ ਕਾਲੂ ਤੇ ਭਾਈ ਬਾਲਾ ਚਲੇ ਜਾਂਦੇ ਸੀ। ਤਲਵੰਡੀ ਦੇ ਬਾਹਰ ਜਾ ਜਿੱਥੇ ਸ੍ਰੀ ਗੁਰੂ ਨਾਨਕ ਜੀ ਬੈਠੇ, ਕਾਲੂ ਨੂੰ ਨਾਲ ਲੈ ਕੇ ਜਾ ਵਿਖਾਇਆ। ਤਾਂ ਕਾਲੂ ਨੂੰ ਜਾ ਕਰ ਦੇਖਿਆ, ਬੜਾ ਕ੍ਰੋਧ ਆਇਆ, ਪਕੜ ਲਿੱਤਾ ਅਤੇ ਪੁੱਛਿਆ, ਆਵੋ ਨਾਨਕ, ਵੀਹ ਰੁਪਏ ਜੋ ਤੈਨੂੰ ਦਿੱਤੇ ਸਨ ਸੋ ਕਿੱਥੇ ਹਾ? ਤਾਂ ਗੁਰੂ ਨਾਨਕ ਜੀ ਨੂੰ ਦੋ ਤਮਾਚੇ ਸੱਜੇ ਹੱਥ ਤੇ ਖੱਬੀ ਗੱਲ੍ਹ ਉੱਪਰ ਮਾਰੇ ਤੇ ਸੱਜੀ ਗੱਲ੍ਹ ਤੇ ਦੋ ਤਮਾਚੇ ਖੱਬੇ ਹੱਥ ਦੇ ਮਾਰੇ। ਇੰਨੇ ਨੂੰ ਬੀਬੀ ਨਾਨਕੀ ਜੀ ਪਹੁੰਚੀ ਤੇ ਪਿਤਾ ਜੀ ਦੇ ਅੱਗੇ ਮੱਥਾ ਟੇਕਿਆ ਤੇ ਮੁਖ ਤੇ ਕਿਹਾ, ਪਿਤਾ ਜੀ ਆਪ ਬਖਸ਼ੀਏ। ਨਾਨਕ ਦੀਆਂ ਗੱਲ੍ਹਾਂ ਤੇ ਨੀਲ ਪੈ ਗਏ, ਪਰ ਗੁਰੂ ਨਾਨਕ ਜੀ ਬੋਲੇ ਨਹੀਂ। ਨੇਤਰਾਂ ਤੋਂ ਜਲ ਵਗਿਆ ਜਾਵੇ। ਤਾਂ ਇੱਕ ਆਦਮੀ ਨੇ ਰਾਏ ਬੁਲਾਰ ਨੂੰ ਜਾ ਕਿਹਾ, ਹੇ ਰਾਏ ਜੀ, ਕਾਲੂ ਪਟਵਾਰੀ ਨੇ ਪੁੱਤਰ ਨੂੰ ਡਾਢੀ ਮਾਰ ਮਾਰੀ ਹੈ ਤੇ ਨਾਨਕੀ ਨੇ ਮੱਥਾ ਟੇਕ ਕੇ ਛੁਡਾਇਆ ਹੈ। ਇਹ ਸੁਣ ਕੇ ਰਾਏ ਨੇ ਆਦਮੀ ਭੇਜ ਕੇ ਮਹਿਤੇ ਕਾਲੂ ਨੂੰ ਸੱਦਿਆ। ਤਾਂ ਆਦਮੀ ਆ ਕੇ ਕਿਹਾ, ਕਾਲੂ ਰਾਏ ਬੁਲਾਉਂਦਾ ਹੈ। ਤਾਂ ਗੁਰੂ ਨਾਨਕ ਨੂੰ ਵੀ ਨਾਲ ਲਿਆ। ਤਾਂ ਅੱਗੋਂ ਕਿਹਾ, ਸੁਣ ਭਾਈ, ਮੈਂ ਕਿਆ ਕਰਾਂ, ਇਸ ਪੁੱਤਰ ਨੇ ਮੈਨੂੰ ਚੋੜ ਕਰ ਛੱਡਿਆ, ਪੱਟ ਛੱਡਿਆ ਸੋ। ਤਾਂ ਰਾਏ ਦੇ ਆਦਮੀ ਨੇ ਕਿਹਾ, ਕਾਲੂ ਉੱਥੇ ਤਾਂ ਚੱਲ। ਤਾਂ ਬਾਬਾ ਨਾਨਕ ਜੀ ਤੇ ਕਾਲੂ ਰਾਏ ਬੁਲਾਰ ਦੇ ਪਾਸ ਪਹੁੰਚੇ ਤੇ ਰਾਏ ਬੁਲਾਰ ਨੇ ਦੇਖਦਿਆਂ ਹੀ ਗੁਰੂ ਨਾਨਕ ਜੀ ਤੇ ਕਾਲੂ ਨੂੰ ਬੈਰਾਗ ਛੁੱਟ ਗਿਆ। ਤੇ ਨਾਨਕ ਜੀ ਨੂੰ ਰਾਏ ਨੇ ਬਗਲ ਵਿੱਚ ਲਿੱਤਾ ਤੇ ਮੱਥਾ ਚੁੰਮਿਆ ਤੇ ਕਾਲੂ ਨੂੰ ਦੇਖ ਕੇ ਬੜਾ ਕ੍ਰੋਧ ਵਿੱਚ ਆਇਆ ਤੇ ਕਿਹਾ, ਸੁਣ ਕਾਲੂ, ਮੈਂ ਤੈਨੂੰ ਕਿਹਾ ਸੀ ਕਿ ਜੋ ਤੂੰ ਨਾਨਕ ਜੀ ਨੂੰ ਬੁਰਾ ਭਲਾ ਨਾ ਬੋਲੀਂ ਤੇ ਤੂੰ ਨਾਨਕ ਜੀ ਨੂੰ ਅਜਿਹੀ ਮਾਰ ਮਾਰੀ ਹੈ, ਦੇਖ ਕੇ ਲੋਕ ਤਰਾਸ ਤਰਾਸ ਕਰਦੇ ਤੇ ਦੁਖੀ ਹੁੰਦੇ ਹਨ। ਸੁਣ ਕਾਲੂ, ਨਾ ਤੈਨੂੰ ਮੇਰੇ ਕਹੇ ਦਾ ਡਰ ਹੈ ਤੇ ਨਾ ਪਰਮੇਸ਼ਰ ਦਾ, ਅਤੇ ਨਾ ਤੈਨੂੰ ਤੇਰੇ ਪੁੱਤਰ ਦਾ ਮੋਹ ਹੋਇਆ ਜੋ ਮੇਰੇ ਘਰ ਇੱਕੋ ਪੁੱਤਰ ਹੈ। ਕਾਲੂ, ਤੂੰ ਵੱਡਾ ਰਾਖਸ਼ ਹੈ, ਤੇਰੇ ਘਰ ਦੇ ਲਾਇਕ ਗੁਰੂ ਨਾਨਕ ਨਹੀਂ। ਮੈਂ ਕਿਆ ਕਰਾਂ ਜੇ ਇਸ ਨੂੰ ਮੈਂ ਆਪਣੇ ਘਰ ਵਿੱਚ ਰੱਖ ਸਕਦਾ। ਤੂੰ ਇਸ ਦੀ ਅਵਗਿਆ ਜਿੰਨੀ ਕਰਦਾ ਹੈ ਸੋ ਅੱਛੀ ਨਹੀਂ ਕਰਦਾ, ਇਹਨੂੰ ਜਿੰਨਾ ਤਰਾਸ ਦਿੰਦਾ ਹੈ ਬਹੁਤ ਬੁਰਾ ਕਰਦਾ ਹੈ। ਇਹ ਸਾਰੇ ਦੋਸ਼ ਮੈਨੂੰ ਲੱਗਦੇ ਹਨ। ਇਹ ਕਲਾ ਵਾਲਾ ਲੋਕ ਹੈ, ਪਰਮੇਸ਼ਰ ਦਾ ਵਲੀ ਹੈ। ਰਾਏ ਦੀ ਅੱਖੀਆਂ ਤੇ ਜਲ ਟੁਰਿਆ ਜਾਵੇ ਤੇ ਬੈਰਾਗ ਥੰਮੀਏ ਨਾਹੀ। ਬਾਬਾ ਜੀ ਦੇ ਮੋਹ ਕਰਕੇ ਕੰਠ ਰਾਏ ਦਾ ਗਦਗਦ ਹੋ ਗਿਆ।
ਅਤੇ ਕਾਲੂ ਤੇ ਸਖਤ ਸੁਭਾਅ ਕਰਕੇ ਰਾਏ ਦਾ ਤਨ ਕ੍ਰੋਧ ਕਰਕੇ ਥਰ-ਥਰ ਕੰਬਦਾ ਹੈ ਤੇ ਕਿਹਾ, ਸੁਣ ਕਾਲੂ, ਅੱਜ ਤਿੱਕਰ ਮੈਂ ਤੈਨੂੰ ਕਦੀ ਖੋਟਾ ਬਚਨ ਨਹੀਂ ਕਿਹਾ ਤੇ ਅੱਜ ਮੈਂ ਤੈਨੂੰ ਆਖਦਾ ਹਾਂ, ਸੁਣ ਤੂੰ ਕੀ ਕੰਮ ਕੀਤਾ। ਨਾਨਕ ਨੂੰ ਐਸੀ ਮਾਰ ਮਾਰਨੀ ਆਹੀ ਜੋ ਉਸਦੇ ਮੂੰਹ ਤੇ ਐਸੇ ਦਾਗ ਪਾ ਦਿੱਤੇ। ਤੂੰ ਬੜਾ ਜੱਲਾਦ ਹੈ, ਵੱਡਾ ਕਠੋਰ ਹੈ। ਤਾਂ ਕਾਲੂ ਡਰ ਕੇ ਲੱਗਾ ਆਖਣ, ਰਾਏ ਜੀ ਮੈਂ ਕਿਆ ਕਰਾਂ, ਤੁਸੀਂ ਜਦ ਕਦ ਮੇਰੇ ਨਾਲ ਹੀ ਲੜਦੇ ਹੋ। ਮੈਂ ਇਸ ਨੂੰ ਬਥੇਰਾ ਸਿਖਾ ਸਮਝਾ ਰਿਹਾ ਹਾਂ ਕਿ ਨਾਨਕ ਤੂੰ ਮੇਰੇ ਘਰ ਦਾ ਇੱਕੋ ਇੱਕ ਪੁੱਤਰ ਹੈ, ਸਿਆਣਾ ਹੋ। ਮੈਂ ਵੀਹ ਰੁਪਏ ਇਸ ਨੂੰ ਦਿੱਤੇ ਤੇ ਨਫਰ ਇਸ ਨਾਲ ਬਾਲਾ ਦਿੱਤਾ। ਸੋ ਬਾਲਾ ਆਖਣ ਲੱਗਾ, ਮਹਿਤਾ ਜੀ, ਨਾਨਕ ਜੀ ਜਾਂਦਿਆਂ ਹੀ ਰੁਪਏ ਫਕੀਰਾਂ ਨੂੰ ਦੇ ਦਿੱਤੇ। ਸੋ ਜਿਸ ਦਿਨ ਦਾ ਇਹ ਜਨਮਿਆ ਹੈ ਤੇ ਹੋਸ਼ ਸੰਭਾਲੀ ਹੈ, ਕਈ ਵਾਰੀ ਇਸੇ ਘਰ ਉਜਾੜਿਆ ਹੈ। ਫਿਰ ਰੁਪਏ ਤਾਂ ਦਿੱਤੇ ਬਾਹਰ ਜੰਗਲ ਵਿੱਚ, ਜਿੱਥੇ ਪਾਣੀ ਵੀ ਨਹੀਂ ਮਿਲਦਾ, ਉੱਥੇ ਲੁਕ ਬੈਠਾ। ਬਾਲੇ ਘਰ ਆਏ ਨੂੰ ਪੁੱਛਿਆ ਤਾਂ ਇਸਨੇ ਦੱਸਿਆ ਦੱਸਿਆ ਹੈ। ਇਹ ਸੁਣ ਕੇ ਰਾਏ ਬੁਲਾਰ ਨੇ ਬਾਲੇ ਨੂੰ ਸੱਦ ਪੁੱਛਿਆ। ਸਭ ਹਕੀਕਤ ਜਿਉਂ ਬੀਤੀ ਸੀ ਰਾਏ ਬੁਲਾਰ ਨੂੰ ਸੁਣਾਈ। ਤਾਂ ਰਾਏ ਕਾਲੂ ਨੂੰ ਆ ਕਿਹਾ, ਸੁਣ ਕਾਲੂ, ਤੇਰੀ ਪ੍ਰਾਰਬਧ ਖੋਟੀ ਹੈ, ਤੂੰ ਇਸ ਨਾਨਕ ਦੀ ਕਦਰ ਨਹੀਂ ਜਾਣਦਾ। ਜਿਉਂ ਕਿਸੇ ਪਾਸ ਪਾਰਸ ਹੋਵੇ ਤੇ ਉਹ ਪੱਥਰ ਜਾਣ ਕੇ ਸੁੱਟ ਦੇਵੇ ਤੇ ਕੌਡੀਆਂ ਦੇ ਮਗਰ ਫਿਰੇ, ਜਿੱਦਾਂ ਕਿਸੇ ਅਣਜਾਣ ਨੂੰ ਜਵਾਹਰ ਮਿਲੇ, ਉਹ ਉਸ ਦੀ ਸਾਰ ਨਹੀਂ ਜਾਣਦਾ। ਏਸੇ ਤੇ ਕੰਗਾਲ ਹੈ। ਤੇ ਮੈਂ ਕਿਆ ਕਰਾਂ, ਮੇਰਾ ਤਨ ਮੁਸਲਮਾਨ ਹੈ, ਇਹ ਹਿੰਦੂ ਹੈ, ਇਸ ਅਯੋਗਤਾ ਕਰਕੇ ਮੈਂ ਕੁਝ ਕਰ ਨਹੀਂ ਸਕਦਾ। ਤੇ ਕਾਲੂ, ਤੈਨੂੰ ਧਨ ਦੀ ਤ੍ਰਿਸ਼ਨਾ ਹੈ, ਜੋ ਇਹਨਾਂ ਦੇ ਸਰੀਰ ਦਾ ਖਰਚ ਹੈ ਤੂੰ ਮੇਰੇ ਘਰ ਤੇ ਲੈ ਲਿਆ ਕਰ। ਇੰਨਾ ਕਹਿ ਕੇ ਰਾਏ ਬੁਲਾਰ ਦਾ ਨੌਕਰ, ਜਿਸ ਦਾ ਨਾਮ ਉਮੈਦਾ ਹੈ ਸੀ, ਤਿਸ ਨੂੰ ਰਾਏ ਨੇ ਆਖਿਆ, ਜਾਓ ਉਮੈਦਾ, ਤੂੰ ਮੇਰੇ ਘਰ ਤੋਂ ਵੀਹ ਰੁਪਏ ਕਾਲੂ ਨੂੰ ਲਿਆ ਦੇ। ਤਾਂ ਉਹ ਉਮੈਦਾ ਰਾਏ ਬੁਲਾਰ ਦੀ ਰਾਣੀ, ਜਿਸ ਦੀ ਜਾਤ ਖੋਖਰਾ ਸੀ, ਤਿਸ ਪਾਸੋਂ ਰੁਪਏ ਵੀਹ ਜਾ ਮੰਗੇ। ਰਾਣੀ ਖੋਖਰਾਂ ਰੁਪਏ ਦਿੱਤੇ, ਨੌਕਰ ਨੇ ਲੈ ਆਂਦੇ, ਕਾਲੂ ਦੇ ਹੱਥ ਦਿੱਤੇ। ਕਾਲੂ ਲਏ ਨਹੀਂ ਤੇ ਰਾਏ ਮੋੜੇ ਨਹੀਂ। ਰਾਏ ਬੁਲਾਰ ਨੇ ਕਿਹਾ, ਮੈਂ ਕਿਆ ਕਰਾਂ ਜੋ ਮੇਰੇ ਘਰ ਗੁਰੂ ਨਾਨਕ ਜੀ ਰਹਿ ਨਹੀਂ ਸਕਦਾ, ਨਹੀਂ ਤਾਂ ਮੈਂ ਆਪਣੇ ਘਰ ਹੀ ਰੱਖਾਂ ਤੇ ਹੁਣ ਤੇਰੇ ਘਰ ਰੱਖਦੇ ਹਾਂ। ਅੱਜ ਕੱਲ੍ਹ ਕਿਥਾਉਂ ਅਸੀਂ ਨਾਨਕ ਜੀ ਨੂੰ ਸੌਂਪ ਦਿੰਦੇ ਹਾਂ। ਤਾਂ ਕਾਲੂ ਰੁਪਏ ਲਵੇ ਨਹੀਂ ਅਤੇ ਕਾਲੂ ਕਹੇ, ਰਾਏ ਜੀ, ਇਹ ਰੁਪਏ ਕਿਸ ਦੇ, ਅਸੀਂ ਕਿਸ ਦੇ ਹਾਂ ਤੇ ਨਾਨਕ ਕਿਸ ਦਾ, ਇਹ ਸਭ ਕੁਝ ਆਪ ਦਾ ਹੀ ਹੈ, ਮੈਂ ਰੁਪਇਆਂ ਨੂੰ ਨਹੀਂ ਝੂਰਦਾ। ਰਾਏ ਨੇ ਕਿਹਾ, ਕਾਲੂ, ਜੋ ਕੁਛ ਤੂੰ ਕਰਦਾ ਹੈ ਸੋ ਭਲਾ ਹੀ ਕਰਦਾ, ਪਰ ਤੂੰ ਰੁਪਏ ਲੈ ਤੇ ਜਿੰਨਾ ਚਿਰ ਨਾਨਕ ਜੀ ਸਿਆਣਾ ਹੈ ਤਿੰਨਾ ਚਿਰ ਨਾਨਕ ਜੀ ਦੀ ਖਿਦਮਤ ਅਸੀਂ ਕਰਾਂਗੇ।
ਤਾਂ ਫਿਰ ਕਾਲੂ ਰੁਪਏ ਦੇਵੇ ਤੇ ਰਾਏ ਜੀ ਲਵੇ ਨਹੀਂ। ਤਾਂ ਉਮੇਦੇ ਕਿਹਾ, ਕਾਲੂ ਰੁਪਏ ਲੈ ਲੈ ਤੇ ਰਾਏ ਜੀ ਦਾ ਆਖਿਆ ਫੇਰ ਨਹੀਂ। ਤਾਂ ਕਾਲੂ ਨੇ ਰੁਪਏ ਲੈ ਲਿੱਤੇ। ਰੁਪਏ ਲੈ ਕੇ ਕਾਲੂ ਹੈਰਾਨ ਹੋ ਰਿਹਾ। ਰਾਏ ਨੇ ਕਿਹਾ, ਕਾਲੂ, ਅੱਜ ਤੋਂ ਲੈ ਕੇ ਨਾਨਕ ਜੀ ਨੂੰ ਪੋਸ਼ਾਕਾਂ ਵੀ ਅਸੀਂ ਬਣਾ ਦੇਵਾਂਗੇ, ਖਰਚ ਵੀ ਇਸ ਦਾ ਸਾਡੇ ਘਰੋਂ ਲਿਆ ਕਰ। ਤੂੰ ਮਾਇਆ ਦੇ ਲੋਭ ਕਰ ਐਸੇ ਸੱਤ ਧਰਮ ਵਾਲੇ ਨਾਨਕ ਪਰਮੇਸ਼ਰ ਦੇ ਪਿਆਰੇ ਨੂੰ ਨਲਾਇਕ ਨਾ ਕਹੀਂ। ਜਿੰਨਾ ਤੇਰੇ ਘਰ ਦਾ ਦਰਬ ਨਾਨਕ ਗਵਾਇਆ, ਸੋ ਹਿਸਾਬ ਕਰਕੇ ਸਭ ਮੇਰੇ ਕੋਲੋਂ ਲੈ। ਰਾਏ ਦੇਵੇ ਤੇ ਕਾਲੂ ਲਵੇ ਨਹੀਂ। ਬਾਰੰਬਾਰ ਰਾਏ ਬੁਲਾਰ ਇਹੀ ਆਖਿਆ, ਕਾਲੂ, ਤੇਰੇ ਪੁੱਤਰ ਨੇ ਜਗਤ ਦੇ ਬੰਧਨਾਂ ਨੂੰ ਹਟਵਾਣੇ ਵਾਸਤੇ ਮਨੁੱਖ ਦੇਹ ਧਾਰੀ ਹੈ। ਇਹ ਤੇਰਾ ਪੁੱਤਰ ਤਾਂ ਸੰਤ ਹੈ, ਇਸ ਨੂੰ ਵੇਖੀਂ ਕਦੀ ਝਿੜਕਦੇ। ਤਾਂ ਕਾਲੂ ਬੜਾ ਲੱਜਤ ਹੋ ਗਿਆ, ਆਪਣੇ ਘਰ ਆਇਆ। ਤਲਵੰਡੀ ਦੇ ਜਿੰਨੇ ਲੋਕ ਖੱਤਰੀ, ਬ੍ਰਾਹਮਣ, ਹਿੰਦੂ, ਤੁਰਕ ਆਏ ਔਰ ਜੱਟ ਬੂਟ, ਸੋ ਸਭ ਕਾਲੂ ਨੂੰ ਬੁਰਾ ਬੁਰਾ ਆਖਣ ਲੱਗੇ। ਕੋਈ ਸਲਾਹੇ ਨਹੀਂ ਤੇ ਕਹਿਣ ਲੱਗੇ, ਦੇਖੋ ਭਾਈ, ਪਹਿਲੋਂ ਤਾਂ ਕਾਲੂ ਨੇ ਐਸਾ ਨਿਰਦਈ ਹੋ ਕੇ ਪੁੱਤਰ ਨੂੰ ਮਾਰਿਆ ਹੈ, ਚੰਡਾਲ ਦੀ ਤਰ੍ਹਾਂ ਮਾਰ ਪੁੱਤਰ ਨੂੰ ਕੀਤੀ ਹੈ, ਸੋ ਦੂਜਾ ਰਾਏ ਬੁਲਾਰ ਪਾਸੋਂ ਰੁਪਏ ਵੀ ਲੈ ਲਿੱਤੇ। ਫਿਰ ਅਗਲੇ ਦਿਨ ਕਾਲੂ ਰਾਏ ਬੁਲਾਰ ਪਾਸ ਆਇਆ ਅਤੇ ਆ ਕਰ ਰਾਏ ਬੁਲਾਰ ਦੇ ਪੈਰਾਂ ਪਰ ਢਹਿ ਪਿਆ ਅਤੇ ਆਖਿਆ, ਰਾਏ ਜੀ, ਮੇਰੀ ਜਗ੍ਹਾ ਤੇ ਹੋਰ ਕੋਈ ਨਹੀਂ, ਇਹ ਰੁਪਏ ਤੁਸੀਂ ਆਪਣੇ ਫੇਰ ਲਵੋ। ਤਾਂ ਰਾਏ ਬੁਲਾਰ ਨੇ ਕਿਹਾ, ਕਾਲੂ, ਇਹ ਰੁਪਏ ਅਸਾਂ ਤੈਨੂੰ ਨਹੀਂ ਦਿੱਤੇ, ਅਸਾਂ ਗੁਰੂ ਨਾਨਕ ਜੀ ਦੇ ਰੁਪਏ ਦੇਣੇ, ਸੋ ਅਸਾਂ ਨੇ ਦਿੱਤੇ। ਫਿਰ ਅਸੀਂ ਤੇਰੇ ਪਾਸੋਂ ਰੁਪਏ ਕਿਹੜੇ ਲਈਏ? ਤਾਂ ਕਾਲੂ ਨੇ ਕਿਹਾ, ਰਾਏ ਜੀ, ਨਾਨਕ ਦੇ ਪਾਸ ਰੁਪਏ ਕਿੱਥੋਂ ਆਏ ਜੋ ਤੁਸਾਂ ਉਸ ਪਾਸੋਂ ਉਧਾਰ ਲਿੱਤੇ ਆ? ਤਾਂ ਰਾਏ ਜੀ ਰਾਏ ਬੁਲਾਰ ਨੇ ਕਿਹਾ, ਕਾਲੂ, ਤੈਨੂੰ ਇਸ ਬਾਤ ਦੀ ਖਬਰ ਕੋਈ ਨਹੀਂ, ਜਿੰਨੀ ਮਾਇਆ ਇਸ ਜਹਾਨ ਉੱਪਰ ਦੁਨੀਆ ਵਿੱਚ ਹੈ, ਸਭ ਇਸੇ ਦੀ ਹੈ। ਸਭ ਦੌਲਤ ਦੁਨੀਆ ਦਾ ਇਹ ਮਾਲਕ ਹੈ। ਜਿੰਨੇ ਮੇਰੇ ਘਰ ਵਿੱਚ ਸੁੱਖ ਹਨ, ਘੋੜੇ, ਰਥ, ਦੌਲਤ, ਹੁਕਮ, ਇਹ ਸਭ ਨਾਨਕ ਜੀ ਦਾ ਹੀ ਸਦਕਾ ਹੈ। ਮੈਂ ਇਸ ਦਾ ਹੀ ਦਿੱਤਾ ਖਾਂਦਾ ਹਾਂ। ਅਸੀਂ ਛੋੜ ਕੇ ਹੇ ਕਾਲੂ, ਸੰਸਾਰ ਸਾਰਾ ਹੀ ਇਸ ਦਾ ਦਿੱਤਾ ਖਾਂਦਾ ਹੈ। ਇਸ ਬਾਤ ਨੂੰ ਸੁਣਕਰ ਲੋਕ ਸਭ ਜਿਹੜੇ ਬੈਠੇ ਸਨ, ਉਹਨਾਂ ਦੀ ਨਿਸ਼ਾ ਹੋ ਗਈ ਤੇ ਮਹਿਤਾ ਕਾਲੂ ਜੀ ਘਰ ਨੂੰ ਆ ਗਏ।